NAAZ Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਲੁਮਾਣਾ। ਗੁਰੂ ਨਾਨਕ ਨਗਰ ਤੇਤੀ ਫੁੱਟਾ ਰੋਡ ਮੁੰਡੀਆਂ ਕਲਾਂ ਵਿੱਚ ਮਹਾਨ ਸੱਭਿਆਚਾਰਕ ਤੇ ਪਰਿਵਾਰਕ ਗੀਤ ਗਾਇਕ ਅਤੇ ਗੀਤਕਾਰ ਪਾਲੀ ਦੇਤਵਾਲੀਆ ਵਿਸ਼ੇਸ਼ ਮਹਿਮਾਨ ਤੌਰ ਤੇ ਪੁੱਜੇ ਅਤੇ ਪੰਛੀ ਸਟੂਡੀਓ ਦਾ ਰੀਬਨ ਕੱਟਿਆ ਤੇ ਸਰਸਾ ਕੰਢੇ ਵਿਛੋੜਾ ਧਾਰਮਿਕ ਗੀਤ ਲੋਕ ਅਰਪਣ ਕੀਤਾ। ਨਾਲ ਹੀ ਪਹੁੰਚੇ ਸਾਹਿਤਕਾਰਾਂ ਤੇ ਗਾਇਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਰਿਕਾਰਡਿੰਗ ਕੰਪਨੀਆਂ ਦਾ ਵੀ ਫਰਜ਼ ਬਣਦਾ ਹੈ ਕਿ ਸੱਭਿਆਚਾਰਕ ਤੇ ਪਰਿਵਾਰਕ ਗੀਤ ਹੀ ਰਿਕਾਰਡ ਕੀਤੇ ਜਾਣ। ਸ਼੍ਰੋਮਣੀ ਗਾਇਕ ਪਾਲੀ ਦੇਤਵਾਲੀਆ ਨੇ ਇਹ ਵੀ ਦੱਸਿਆ ਕਿ ਸੱਭਿਆਚਾਰਕ ਤੇ ਪਰਿਵਾਰਕ ਗੀਤਾਂ ਦੀ ਹੀ ਉਮਰ ਲੰਬੀ ਹੁੰਦੀ ਹੈ। ਇਹੀ ਕਾਰਨ ਹੈ ਕਿ ਅਜਿਹੇ ਗੀਤ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਵਸ ਜਾਂਦੇ ਹਨ, ਜਦਕਿ ਗੈਰ ਸੱਭਿਆਚਾਰਕ ਗੀਤ ਕੇਵਲ ਵਕਤੀ ਤੌਰ ਤੇ ਹਿੱਟ ਹੁੰਦੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਲੋਕ ਅੱਜ ਵੀ ਲਾਲ ਚੰਦ ਜਮਲਾ ਜੱਟ, ਕੁਲਦੀਪ ਮਾਣਕ, ਸੁਰਿੰਦਰ ਛਿੰਦਾ, ਸੁਰਿੰਦਰ ਕੌਰ ਨਾਮੀ ਗਾਇਕਾਂ ਨੂੰ ਹੁਣ ਵੀ ਯਾਦ ਕਰਦੇ ਹਨ। ਪੰਛੀ ਸਟੂਡੀਓ ਦੇ ਮਾਲਕ ਚੰਨਪ੍ਰੀਤ ਸਿੰਘ ਅਤੇ ਜੋਰਾਵਰ ਸਿੰਘ ਪੰਛੀ ਨੇ ਕਿਹਾ ਕਿ ਅਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਾਂਗੇ, ਨਵੇਂ ਗਾਇਕਾਂ ਤੇ ਗੀਤਕਾਰਾਂ ਨੂੰ ਪਹਿਲ ਦਿਆਂਗੇ। ਇਸ ਤੋਂ ਪਹਿਲਾਂ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਹੋਇਆ, ਉਪਰੰਤ ਕੀਰਤਨੀ ਜਥੇ ਨੇ ਰਸ ਭਿੰਨਾ ਕੀਰਤਨ ਕੀਤਾ। ਸੰਗਤ ਲਈ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਮੌਕੇ ਧਾਰਮਿਕ ਗੀਤ ਪੈ ਗਿਆ ਸਰਸਾ ਕੰਢੇ ਵਿਛੋੜਾ ਵੀ ਸੁਣਿਆ ਗਿਆ, ਜੋ ਕਿ ਮੀਤ ਪਾਣੀਪਤ ਦੇ ਸੰਗੀਤ ਤੇ ਬਹੁਤ ਹੀ ਖੂਬਸੂਰਤ ਆਵਾਜ਼ 'ਚ ਪਰਮਿੰਦਰ ਅਲਬੇਲਾ ਵੱਲੋਂ ਗਾਇਆ ਗਿਆ। ਇਸ ਮੌਕੇ ਆਈਆਂ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦੇ ਮੀਤ ਪ੍ਰਧਾਨ ਡਾਕਟਰ ਗੁਰਚਰਨ ਕੌਰ ਕੋਚਰ, ਉਰਦੂ ਦੇ ਸ਼ਾਇਰ ਸਰਦਾਰ ਪੰਛੀ, ਮਿਊਜ਼ਿਕ ਡਾਇਰੈਕਟਰ ਮੀਤ ਪਾਣੀਪਤ, ਸੁਮਨ ਕੌਰ, ਇੰਦਰਜੀਤ ਕੌਰ ਲੋਟੇ, ਸੀਮਾ ਕਲਿਆਣ, ਮੋਹਨ ਭਾਮੀਆਂ, ਤਰਸੇਮ ਲਾਲ ਸ਼ੇਰਾ, ਕਮਲਜੀਤ ਸਿੰਘ, ਰੁਪਿੰਦਰ ਸਿੰਘ, ਗੀਤਕਾਰ ਹਰਬੰਸ ਸ਼ਾਨ ਬਗਲੀ, ਜਗਜੀਤ ਗੁਰਮ, ਨਿਤੇਸ਼ ਕੁਮਾਰ, ਹਰਪ੍ਰੀਤ ਸਿੰਘ, ਜਸਪਾਲ ਸਿੰਘ, ਪਰਮਜੀਤ ਸਿੰਘ, ਮਨੋਜਪ੍ਰੀਤ, ਰਮਾ ਸ਼ਰਮਾ, ਮਨਜੀਤ ਧੀਮਾਨ, ਪੰਮੀ ਹਬੀਬ, ਲਖਵੀਰ ਸਿੰਘ ਲੱਭਾ, ਸੁਖਵੀਰ ਸਿੰਘ ਭੁੱਲਰ, ਬਲਵਿੰਦਰ ਸਿੰਘ ਧਾਲੀਵਾਲ, ਕਸ਼ਮੀਰੀ ਲਾਲ, ਸੰਜੀਵ ਕੁਮਾਰ, ਦਲੀਪ ਅਵਧ ਆਦਿਕ ਸ਼ਾਇਰ ਸ਼ਾਮਲ ਹੋਏ।